ਲਓ ਵੀ ਮਿੱਤਰੋ, ਗੁੱਡ ਮਾਰਨਿੰਗ। ਤੇ ਮਿੱਤਰੋ, ਗਿੱਟਾ ਫ੍ਰੈਕਚਰ ਤੋਂ ਬਾਅਦ ਆਪਾਂ ਅੱਜ ਪਹਿਲੇ ਦਿਨ ਗਰਾਊਂਡ 'ਚ ਆਏ ਆ। ਤੇ ਪਹਿਲਾਂ ਗਰਾਊਂਡ ਜਿਹੜਾ ਸੀਗਾ ਆਪਣਾ, ਬਹੁਤ ਬਹੁਤ ਧੰਨਵਾਦ ਪਹਿਲਾਂ MLA ਸਾਹਿਬ ਦਾ, ਆਪਣੇ ਦਾ ਹਲਕੇ ਦੇ ਬਾਘਾ ਪੁਰਾਣਾ ਦਾ ਸੁਖਾਨੰਦ ਜੀ ਦਾ, ਸਾਡੇ ਬਾਈ ਅੰਮ੍ਰਿਤਪਾਲ ਦਾ। ਤੇ ਇਸ ਗਰਾਊਂਡ ਦੇ ਵਿੱਚ ਉੱਚਾ ਨੀਵਾਂ ਥਾਂ ਸੀ ਤੇ ਰਨਿੰਗ ਕਰਦੇ ਦੌਰਾਨ ਮੇਰਾ ਗਿੱਟਾ ਫ੍ਰੈਕਚਰ ਹੋ ਗਿਆ ਸੀਗਾ, ਤੇ ਕਿਉਂਕਿ ਬਹੁਤ ਉੱਚਾ ਨੀਵਾਂ ਥਾਂ ਸੀ, ਤੇ ਇਸ ਕਰਕੇ ਬਾਈ ਨੇ ਬਹੁਤ ਸੋਹਣਾ ਗਰਾਊਂਡ ਬਣਾਤਾ ਆਪਾਂ ਨੂੰ। ਤੁਹਾਨੂੰ ਦਿਖਾਉਣੇ ਆ। ਦੇਖੋ, ਸਾਈਡ ਸਾਈਡ ਤੇ ਪੱਟੀ ਆ ਦੇਖੋ, ਮਤਲਬ ਸਾਈਡ ਸਾਈਡ ਤੇ ਪੱਟੀ ਬਣਾਤੀ, ਮਤਲਬ ਤੁਰੇ ਫਿਰੇ ਕਰਨ ਨੂੰ। ਮਤਲਬ ਇਹ ਕਿ ਤੁਸੀਂ ਪੂਰਾ ਭੱਜ ਵੀ ਸਕਦੇ ਆ ਨਾ, ਸਾਈਡਾਂ ਤੇ ਪੂਰੇ ਪ੍ਰੋਪਰ ਦਿਖਾਉਣਾ। ਨਾਲ ਨਾਲ ਮੇਰੇ ਬਾਪੂ ਵੀ ਸੈਰ ਕਰਦਾ ਫਿਰਦਾ, ਗੇੜਾ ਕੱਢਦੇ ਆ। ਦੇਖੋ, ਪੂਰੇ ਵਧੀਆ ਬਣਾਤਾ ਇਹਨਾਂ ਨੇ। ਤੇ ਫੇਰ ਤੋਂ thank you, thank you M L A ਸਾਹਿਬ। ਬਸ ਬਾਕੀ ਆ ਸਾਫ ਸਫਾਈ ਸਾਡਾ ਆਪਦਾ ਫਰਜ਼ ਹੈ, ਅਸੀਂ ਆਪ ਮਤਲਬ ਪਹਿਲੇ ਦਿਨ ਆਏ ਆ, ਇਹ ਕਰਕੇ ਰੱਖੀਏ ਤੇ ਇਹਨੂੰ ਸੋਹਣਾ ਬਣਾ ਕੇ ਰੱਖੀਏ। ਤੇ ਫਿਜ਼ੀਕਲੀ ਤੌਰ ਤੇ ਮਤਲਬ ਐਕਸਰਸਾਈਜ਼ ਕਰੋ ਤੇ ਫਿਟ ਰਹੋ, ਤੇ ਬਾਬਾ ਮਿਹਰ ਕਰੇ ਕਿ ਤਰੱਕੀਆਂ ਬਖਸ਼ੇ ਤੁਹਾਨੂੰ ਵੀ। ਕਿਉਂਕਿ ਮੈਂ ਤੁਹਾਨੂੰ ਵੈਸੇ ਹੀ ਇੱਕ ਵਾਰੀ ਕਿਹਾ ਸੀ, ਬਾਈ ਗਰਾਊਂਡ ਬਣਾ ਦਿਓ, ਉੱਥੇ ਗਿੱਟਾ ਫ੍ਰੈਕਚਰ ਹੋ ਗਿਆ। ਤੇ ਫਿਰ ਮੇਰੇ ਹਿਸਾਬ ਨਾਲ ਮੈਂ ਅ, ਅਕਤੂਬਰ ਦੇ ਵਿੱਚ ਗਿੱਟਾ ਫ੍ਰੈਕਚਰ ਹੋਇਆ, ਅਠਾਈ ਅਕਤੂਬਰ ਨੂੰ ਬਾਈ, ਤੇ ਅੱਜ ਹੈਗੀ ਫਰਵਰੀ, ਤੇ ਫਰਵਰੀ ਦੇ ਚੋਂ ਵੇਖ ਲਓ, ਮਤਲਬ ਇਹ ਤਾਂ ਪਹਿਲਾਂ ਹੀ ਬਣ ਗਿਆ ਸੀਗਾ। ਤੇ ਬਾਈ ਨੇ ਮਿਹਰ ਪੂਰੇ ਪਿੰਡ ਲਈ, ਤੁਰੇ ਫਿਰੇ ਲਈ, ਮਤਲਬ ਸਾਡੇ ਜਿਹੜੇ ਨੇੜੇ ਵੀ ਨੇੜੇ ਤੇੜੇ ਘਰ ਹੈਗੇ ਆ, ਉਹ ਸੈਰ ਕਰਨ ਲਈ ਬਹੁਤ ਵਧੀਆ ਜਗ੍ਹਾ ਬਣਾਈ ਹੈ। ਤੇ thank you, thank you ਬਾਈ ਜੀ, MLA Sahib, thank you. ਤੇ ਕੱਲ ਬਾਈ ਜੀ ਦਾ ਜਨਮ ਦਿਨ ਵੀ ਸੀਗਾ, ਤੇ ਪ੍ਰਮਾਤਮਾ ਲੰਮੀ ਉਮਰ ਕਰੇ ਉਹਨਾਂ ਦੀ, ਤਰੱਕੀਆਂ ਬਖਸ਼ੇ। ਤੇ ਤੇ ਆ ਮਤਲਬ ਇਹ ਦੇਖ ਲਓ ਵੀ ਤੁਸੀਂ, ਕੰਪਲੀਟ ਹੋ ਗਿਆ ਇਹ ਵਧੀਆ। ਤੇ ਇੰਨਾ ਹੀ ਕਹਿਣਾ ਸੀਗਾ। ਮੈਂ ਕਿਹਾ ਚੱਲ ਬਾਈ ਜੀ ਦਾ thanks ਕਰਾਂ ਜੇ ਗਰਾਊਂਡ ਨੂੰ, ਗਰਾਊਂਡ 'ਚ ਆਣ ਕੇ ਖੁਸ਼ੀ ਹੋਈ ਮਨ ਨੂੰ ਵੀ ਯਾਰ ਇਹ- ਇਸ ਉੱਚੇ ਨੀਵੇਂ ਉੱਚੇ ਨੀਵੇਂ ਥਾਂ ਕਰਕੇ ਆਪਣਾ ਗਿੱਟਾ ਫ੍ਰੈਕਚਰ ਹੋਇਆ ਸੀਗਾ, ਆ ਸਾਈਡ ਤੇ ਪੰਨੀ ਬਣ ਗਈ, ਤੇ ਆਪਾਂ ਰਨਿੰਗ ਵੀ ਕਰਾਂਗੇ, ਭੱਜਣ ਨੱਠਾਂਗੇ ਵੀ, ਤੇ ਆਪਦੇ ਆਪ ਨੂੰ ਠੀਕ ਵੀ ਰੱਖਾਂਗੇ। ਓਕੇ ਮਿੱਤਰੋ, ਕਿਵੇਂ ਲੱਗਿਆ ਤੁਸੀਂ? ਸਾਡੇ ਵੀ MLA ਸਾਹਿਬ ਨੇ ਸਹੀ ਕੀਤਾ ਕੰਮ ਨਾ, ਘੈਂਟ ਕੀਤਾ। ਬਸ ਬਾਕੀ ਤਾਂ ਸਾਫ ਸਫਾਈ ਸਾਡੀ ਆਪਦਾ ਫਰਜ਼ ਹੈ ਵੀ ਇਹਨੂੰ ਸੋਹਣਾ ਬਣਾ ਕੇ ਰੱਖਣਾ, ਠੀਕ ਹੈ। ਤੇ ਆਹ ਬਸ ਪੱਤਝੜ ਕਰਕੇ ਦਰਖਤਾਂ ਦੇ ਇਹ ਪੱਤੇ ਪੁੱਤੇ ਸਿੱਟੇ ਆ, ਡਿੱਗੇ ਆ।
ਫੇਰ ਤੋਂ thanks by, thank you, thank you M L A ਸਾਹਿਬ ਸੁਖਾਨੰਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਜਿਨ੍ਹਾਂ ਨੇ ਸਾਨੂੰ ਇੰਨਾ ਸੋਹਣਾ ਗਰਾਊਂਡ ਬਣਾ ਕੇ ਦਿੱਤਾ, ਮਤਲਬ ਸਾਈਡਾਂ ਤੇ ਸਾਡੇ ਲਈ, ਬੁੜੀਆਂ ਲਈ, ਜਿਹੜੇ ਸਾਡੇ ਆਂਢ ਗੁਆਂਢ ਘਰ ਆ ਇੱਥੇ, ਮਤਲਬ ਤੁਸੀਂ ਤੁਰ ਫਿਰ ਸਕਦੇ ਆ ਨਾ। ਤੇ ਜਿਹੜੀ ਰੋਡ ਤੇ ਤੁਰਿਆ ਫਿਰਿਆ ਵੀ ਨਹੀਂ ਜਾਂਦਾ, ਕਿਉਂਕਿ ਕੋਈ ਨਾ ਕੋਈ ਵਹੀਕਲ ਆਉਂਦੇ ਸੀਗੇ। ਤੇ ਬਸ ਸਾਡਾ ਸ਼ੁਕਰਾਨਾ ਕਰਨਾ ਹੀ ਫਰਜ਼ ਬਣਦਾ, ਕਿਉਂਕਿ ਆਪਾਂ ਹੋਰ ਤਾਂ ਕੋਈ ਮਤਲਬ ਸਾਨੂੰ ਸੁੱਖ ਸਹੂਲਤਾਂ ਇਹੀ ਆ, ਮੁੱਢਲੀਆਂ ਸੁੱਖ ਸਹੂਲਤਾਂ ਵੀ ਬੰਦਾ ਤੁਰਾ ਫੇਰਾ ਕਰ ਸਕੇ ਨਾ, ਖਾ ਪੀ ਸਕੇ। ਤੇ ਬਾਕੀ ਅੱਗੇ ਅੱਗੇ ਜੋ ਵੀ ਕੰਮ ਕਰੋ ਵਧੀਆ ਕਰੋ, ਤੇ ਜਿਹਦੇ 'ਚ ਤੁਹਾਡਾ ਨਾਮ ਵੀ ਰੋਸ਼ਨ ਹੋਵੇ। ਠੀਕ ਹੈ ਮਿੱਤਰੋ, ਓਕੇ ਬਾਏ।